ਲਓ ਵੀ ਬਿਲਕੁਲ ਮਾਘੀ ਦੇ ਮੇਲੇ ਤੇ ਪਹੁੰਚ ਗਏ ਤੇ ਇੱਧਰ ਤੁਸੀਂ ਇਕੱਠ ਦੇਖ ਸਕਦੇ ਹੋ। ਪਹਿਲਾਂ ਤਾਂ ਜਾਮ ਚੋਂ ਬੜੀ ਮੁਸ਼ਕਲ ਨਾਲ ਨਿਕਲ ਕੇ ਆਏ ਆ ਤੇ ਆਪਾਂ ਕਬਰਾਂ ਵਾਲੇ ਪਾਸੇ ਖੜੇ ਆ ਦੋਸਤੋ। ਕਬਰਾਂ ਵਾਲੀ ਪਿੰਡ ਆ ਜਿਹੜਾ, ਕਿਉਂ ਪੁੱਠੇ ਪਾਸੇ ਦੀ ਆਏ ਮੇਲੇ ਦੇ ਉਲਟ ਸਾਈਡ ਦੀ, ਵੈਸੇ ਐਂਟਰੀ ਉਧਰੋਂ ਆ।
ਹਾਂ ਹਾਂ,
ਤੇ ਇੱਧਰ ਆਪਣੇ ਪੁੱਠੇ ਪਾਸੇ ਬਾਈ ਜਗਮੀਤ ਹੋਰਾਂ ਦਾ ਟੈਂਟ ਆ ਜਾਂਦਾ ਸਟਾਰਟਿੰਗ 'ਚ ਹੀ ਹੈ ਨਾ, ਬਾਈ ਹੋਰਾਂ ਨੇ ਸਟੋਰੀ ਲਾਈ ਹੋਈ ਆ।
ਹੋਰ ਜੀ, ਹੋਰ ਬਹੁਤ ਬਹੁਤ ਧੰਨਵਾਦ।
ਤੇ ਜਗਮੀਤ ਬਾਈ ਪਹਿਲਾਂ ਮੈਂ ਦੱਸ ਕਦੋਂ ਆਏ?
ਅਸੀਂ ਪਰਸੋਂ ਸ਼ਾਮੀ ਆਏ ਸੀ।
ਤੇ ਅਸੀਂ ਤਾਂ ਬਾਈ ਹਲੇ ਹੁਣੇ ਪਾਏ ਆ ਮੇਲੇ 'ਚ ਪੈਰ।
ਬਹੁਤ
ਕਿਵੇਂ ਦਾ ਕੱਲ ਰਾਤ ਦਾ, ਕੱਲ ਦਾ ਮਾਹੌਲ ਕਿਵੇਂ ਸੀ?
ਪੂਰਾ ਗਰਮ ਸੀ ਮਾਹੌਲ, ਪੂਰਾ ਗਰਮ ਸੀ, ਪੂਰਾ ਚੱਕਵਾਂ ਕੰਮ ਤੇ।
ਹੈ ਪੂਰਾ ਪੂਰਾ ਚੱਕਮਾ ਸੀ। ਹਾਂ, ਇਹ ਲਾਈ ਲੈ ਡੀਟੀ ਜੀ। ਆਪਾਂ ਹੁਣ ਗਾਂਹ ਫਿਰ ਮੇਲੇ ਦਾ ਮਾਹੌਲ ਵੀ ਦਿਖਾਉਣਾ ਤੁਹਾਨੂੰ ਦੋਸਤੋ, ਸਾਰਾ ਮੇਲੇ ਦਾ ਅੱਗੇ ਦਿਖਾਉਣੇ ਆਪਾਂ ਜੰਤਰ ਮੰਤਰ।
ਹਾਂ ਬਿਲ ਹਾਂ ਹਾਂ,
ਤੇ ਆਪਣਾ ਬਈ ਹਿਟਲਰ ਫਿਰ ਲੈ ਆਂਦਾ।
ਹਿਟਲਰ ਲਿਆਂਦਾ, ਹਿਟਲਰ ਨੇ ਤੇ ਚਰਚੇ ਕਰਾਤੇ।
ਤੇ ਕਿਵੇਂ ਹੋਏ?
ਮੈਂ ਕਹਿੰਦਾ ਰੌਣਕ ਲੱਗੀ ਰਹਿੰਦੀ ਹੈ ਸਵੇਰ ਤੋਂ ਸ਼ਾਮ ਤੱਕ ਇੱਥੇ।
ਹਾਂ, ਇਹ ਤਾਂ ਹੈ ਬਾਈ।
ਕੋਈ ਚਾਰ ਆ ਗਏ ਤੇ ਚਾਰ ਤੁਰ ਗਏ।
ਤੇ ਹਿਟਲਰ ਬਾਰੇ ਦੋਸਤੋ ਤੁਸੀਂ ਸਾਰੇ ਜਾਣਦੇ ਹੋ ਹਨਾ, ਇਹ ਘੋੜੇ ਦੀਆਂ ਬਹੁਤ ਸਾਰੀਆਂ ਵੀਡੀਓ ਪੈ ਗਈਆਂ ਆਪਣੇ ਚੈਨਲ ਤੇ।
ਹਿਟਲਰ ਦੀ ਤੇ ਹੁਣ ਪਛਾਣ ਦੀ ਜਿਹੜੀ ਹੈ ਨਾ ਲੋੜ ਹੀ ਨਹੀਂ ਰਹੀ।
ਹੂੰ ਲੋੜ ਹੀ ਨਹੀਂ ਰਹੀ ਬਾਈ।
ਹਾਂ, ਜਿੰਨੀ ਪਛਾਣ ਇਹਨੇ ਬਣਾਤੀ ਹੈ ਨਾ ਸਾਡੀ।
ਤੇ ਹਾਂ, ਬਾਕੀ ਤੁਹਾਨੂੰ ਮੋਟਾ ਮੋਟਾ ਮੈਂ ਦੱਸ ਦਿੰਦਾ, ਨੂਰੇ ਦੇ ਸਾਰਿਆਂ ਨਾਲੋਂ ਵੱਧ ਹਾਈਟ ਵਾਲੇ ਬੱਚਿਆਂ ਚੋਂ ਤੇ ਸੁਨੱਖੇ ਬੱਚਿਆਂ ਚੋਂ ਇੱਕ ਬੱਚਾ।
ਹਾਂ,
ਰਿਜ਼ਲਟ ਬਹੁਤ ਘੈਂਟ ਆ ਗਏ।
ਨਾਲੇ ਰਿਜ਼ਲਟ ਚੋਂ ਘੋੜਾ ਚੰਗਾ ਤੇ ਸੁਣਿਆ ਹੁੰਦਾ ਹੀ ਹੁੰਦਾ, ਪਰ ਰਿਜ਼ਲਟਾਂ 'ਚ ਵੀ ਬੰਬ ਲਾਤੀ ਇਹਨੇ।
ਹਾਂ ਹਾਂ ਹਾਂ, ਰਿਜ਼ਲਟਾਂ ਚੋਂ ਵੀ ਬੰਬ ਲਾਈ ਪਈ ਆ।
ਹਾਂ
ਮਤਲਬ ਰਿਜ਼ਲਟ ਤਾਂ ਬਈ ਉਹੀ ਗੱਲ ਤੋਪੇ ਤੋੜ ਆਏ ਪਏ ਨੇ ਜਮਾਂ ਹੈ।
ਹੂੰ ਹਾਂ,
ਬਾਕੀ ਦੋਸਤੋ ਫੀਸ ਇਹਦੀ ਹੁਣ ਆਪਣੀ 20,000 ਰੁਪਏ ਚੱਲੀ ਜਾਂਦੀ, ਉਹ 21 ਚੱਲ 20,000 ਰੁਪਏ ਫੀਸ ਚੱਲੀ ਜਾਂਦੀ ਆ ਹਨਾ।
20,000 ਰੁਪਏ। ਹਾਂ ਹਾਂ,
ਤੇ ਇਹ ਤਾਂ ਚਲੋ ਦੋਸਤੋ ਚੱਲਦੀਆਂ ਰਹਿਣਗੀਆਂ, ਨੰਬਰ ਆਪਾਂ ਤੁਹਾਨੂੰ ਜਗਮੀਤ ਦਾ ਲਾ ਦਿੰਦੇ ਆ। ਆ ਜਾਓ ਬਈ ਹੁਣ ਆਪਣੇ ਦੋਸਤ ਮਿੱਤਰਾਂ ਨੂੰ ਮੇਲਾ ਦਿਖਾ ਦੇ ਤੇ ਆਪਣੇ ਨਾਲ ਮਿੱਤਰ ਭਰਾ ਵੀ ਆਪਣੇ ਨਾਲ ਦੇਣਗੇ ਫਿਰ ਵੀਰ ਹੋਰੇ ਗੇੜਾ ਹੈ।
ਆ ਜਾ ਆ ਆਪਣਾ ਸਿੱਧੂ ਭਰਾ ਆਪਣਾ। ਹਾਂ, ਆ ਕਾਲੋ ਸਾਹਿਬ
ਬਾਈਆਂ ਦੇ ਨਾਲ ਕਰਾ ਦੇ ਸਾਰੇ, ਜਾਣ ਪਛਾਣ ਕਰਾ ਦੇ ਜਗਮੀਤ। ਹੂੰ ਹੂੰ ਠੀਕ ਆ ਬਾਈ।
ਆ ਆਪਣੇ ਭਰਾ ਨੇ ਅਮਰਤ, ਆ ਆਜ਼ਾਦ ਭਾਈ ਏ, ਆ ਆਪਣਾ ਗੋਕਲ ਭਾਈ ਮਾਊ ਖੜੇ ਤੋਂ, ਆ ਗੋਕਲ ਭਾਈ ਦੇ ਅੱਗੋਂ ਬ੍ਰਦਰ ਨੇ ਨਾਲ, ਇਹ ਮਾਊ ਖੜੇ ਤੋਂ ਸਾਰੇ ਆਪਣੇ ਸੱਜਣ ਬੇਲੀ ਨੇ।
ਬਾਈ ਮੇਰੀ ਰਾਸੀ ਦਾ ਆ ਗਿਆ। ਹਾਂ ਠੀਕ ਆ ਬਾਈ, ਸਤਿ ਸ਼੍ਰੀ ਅਕਾਲ ਬਾਈ। ਠੀਕ ਆ ਬੜੇ ਭਾਈ। ਸਤਿ ਸ਼੍ਰੀ ਅਕਾਲ ਬਾਈ। ਆ ਜਾਓ ਬਾਈ ਫਿਰ ਦੇਖੀਏ ਕਿਹੜਾ।
ਹਾਂ, ਆ ਜਾਓ ਜੀ।
ਤੇ ਇੱਧਰ ਕਰਨਾ ਰਸ਼ ਦਿਖਾ ਦੇ ਤੂੰ। ਅੱਜ ਮਤਲਬ ਪੈਰ ਧਰਨ ਨੂੰ ਥਾਂ ਹੈ ਨਹੀਂ ਦੋਸਤੋ, ਇੰਨਾ ਇਕੱਠ ਹੋਇਆ ਪਿਆ ਹਨਾ। ਤੇ ਬਾਕੀ ਬਾਈ ਜਾਨਵਰ ਸਾਰੇ ਪਹੁੰਚ ਗਏ ਲਗਭਗ।
ਇੱਕ ਹੋਰ ਅੰਮ੍ਰਿਤ ਹੈ ਕਿ ਮੇਲੇ ਨੇ ਨਾ ਬੰਬ ਬੁਲਾਤੀ, ਮੇਲਾ ਬਹੁਤ ਜ਼ਿਆਦਾ ਭਰਿਆ।
ਬਾਈ ਜਮਾ ਅੱਗ ਹੀ ਕੱਢੀ ਪਈ ਆ ਜਗਮੀਤ ਹੈ।
ਹਾਂ, ਆ ਗਈ ਆ ਗਈ। ਹਾਂ
ਮਤਲਬ ਯਾਰ ਆਹੀ ਚੀਜ਼ਾਂ ਦਾ ਮੇਲਾ ਹੁੰਦਾ, ਇਕੱਠ ਹੋ ਗਏ ਹੋ ਗਿਆ, ਜਾਨਵਰ ਆ ਗਏ ਚੜ੍ਹਦੇ ਤੋਂ ਚੜ੍ਹਦੇ ਕਿ ਨਹੀਂ।
ਹਾਂ, ਜਾਨਵਰ ਆ ਗਏ, ਆਈ ਹੈ।
ਬਾਕੀ ਬਾਈ ਉਹੀ ਗੱਲ, ਮਿੱਤਰ ਭਰਾ ਮਿਲਦੇ ਨੇ ਹੈ, ਆਹੀ ਰੌਣਕ ਮੇਲਾ ਹੁੰਦਾ ਜਗਮੀਤ।
ਹੂੰ ਹੂੰ, ਆਈ ਹੈ। ਇੱਕ ਸੱਜਣਾ ਮਿੱਤਰਾਂ ਨੂੰ ਮਿਲਣ ਦਾ ਇੱਕ ਜਰੀਆ ਹੈ ਮੇਲਾ।
ਤੇ ਹਾਂ ਬਸ ਆਹੀ ਚਾਅ ਹੁੰਦਾ।
ਹਾਂ,
ਤੇ ਉਹੀ ਗੱਲ ਬਈ ਜਦੋਂ ਆਉਣੇ ਆਹੀ ਸੋਚ ਕੇ ਆਉਣੇ ਵੀ ਚੱਲ ਯਾਰ ਚਾਰ ਮਿੱਤਰ ਭਰਾ ਮਿਲਣਗੇ ਹਨਾ, ਹੋਰ ਨਹੀਂ ਕੁਛ ਤਾਂ।
ਚਲੋ ਗਲੀ ਸਾਰਿਆਂ ਸੱਜਣਾ ਨੂੰ ਮਿਲ ਲਾਂਗੇ।
ਹੋਰ ਬਾਈ ਕੀ ਹਾਲ ਨੇ, ਕਿਵੇਂ ਸਿਹਤਾਂ? ਕੀ ਹਾਲ ਨੇ ਜੀ? ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੈ।
ਤੇ ਚੱਲ ਮਿਲਦੇ ਆਂ ਬਾਈ। ਬਾਕੀ ਦੋਸਤੋ ਆਹੀ ਚੀਜ਼ ਹੁੰਦੀ ਆ ਹਨਾ।
ਹਾਂ ਹਾਂ ਹਾਂ,
ਤੇ ਵੱਡੇ ਭਾਈ ਐਂ ਦੱਸ, ਉਹ ਆਪਣਾ ਸ਼ੋਅ ਕੱਲ ਨੂੰ ਲਾਸਟ ਹੈ ਨਾ?
ਮੈਂ ਨਹੀਂ, ਮੇਨ ਮੇਲਾ ਤੇ ਮੇਰੇ 17 18 ਨੂੰ ਤੱਕ ਚੱਲੇਗਾ।
ਹਾਂ, ਨਹੀਂ, ਊਂ ਤਾਂ ਮੇਲਾ ਤਾਂ 18 ਤੱਕ ਚੱਲੂ। ਐਤਕੀ ਸ਼ੋਅ ਵਾਲਾ ਰੱਖਿਆ ਨਹੀਂ ਪ੍ਰੋਗਰਾਮ?
ਐਤਕੀ ਸ਼ੋਅ ਵਾਲਾ ਨਹੀਂ ਸੀ ਮੇਲੇ ਤੇ।
ਮੈਂ ਕਿਹਾ ਕਿਤੇ ਸੀਗਾ ਸ਼ੋਅ ਵਾਲਾ ਵੀ ਜੁਗਾੜ। ਤੇ
ਨਹੀਂ, ਸ਼ੋਅ ਵਾਲਾ ਨਹੀਂ ਸੀ। ਮੇਨ ਜਿਹੜਾ ਮੇਲਾ 13 14 15 ਨੂੰ, ਮੇਨ ਸਟੈਲੀਅਨ ਜਿਹੜੇ ਜ਼ਿਆਦੇ 13 14 15 ਨੂੰ ਰਹਿਣਗੇ।
ਬਸ 13 ਨੂੰ ਹੀ ਜ਼ਿਆਦਾ ਮੇਨ ਤਾਂ ਉਹੀ ਗੱਲ, 13 ਨੂੰ ਭਰਦਾ, 13 ਨੂੰ।
13 ਤੇ 14 ਤੇ 15।
ਹਾਂ, 13, 14, 15, ਇਹ ਤਿੰਨ ਤਿੰਨ ਦਿਨ ਮੇਲੇ 'ਚ ਪੂਰੀ ਫੁੱਲ ਰੌਣਕ ਲੱਗਦੀ ਆ।
ਹਾਂ, ਫਿਰ ਉਸ ਤੋਂ ਬਾਅਦ ਜਿਹੜਾ ਨਾ ਅੰਮ੍ਰਿਤ ਸਾਨੀ ਘੋੜੇ ਬੰਦੇ ਪਿੰਡ ਘਰੇ ਲੈ ਜਾਂਦੇ ਆ।
ਤੇ ਹਾਂ ਬਾਈ, ਹਾਂ, ਘੋੜੇ ਲੈ ਮੁੜ ਕੇ ਆਹ ਰਹਿ ਜਾਂਦੇ ਤੇਰੇ ਆਪਣੇ ਸੇਲ ਸੂਲ ਵਾਲੇ।
ਫਿਰ ਖਰੀਦ ਵੇਚ ਵਾਲਾ ਕੰਮ ਚੱਲ ਪੈਂਦਾ 16 ਤੋਂ, 16 ਤੇ 17 18 ਨੂੰ ਫਿਰ ਇਹ ਸੇਲ ਵਾਲਾ ਚੱਲ ਪੈਂਦਾ।
ਹਾਂ, ਘੋੜੀਆਂ ਘੂੜੀਆਂ ਰਹਿ ਜਾਂਦੀਆਂ। ਹਾਂ ਬਈ, ਇਹ ਤਾਂ ਹੈ। ਤੇ ਬਾਕੀ ਦੋਸਤੋ, ਆਹ ਦਿਨਾਂ 'ਚ ਤਾਂ ਮੇਲਾ ਪੂਰਾ ਫੁੱਲ ਭਰਿਆ ਹੋਇਆ ਹੁੰਦਾ।
ਹਾਂ,
ਅਸੀਂ ਵੀ ਹੁਣ ਮੈਂ ਤੁਹਾਨੂੰ ਜਿਵੇਂ ਦੱਸ ਕੇ ਵੀ ਸਾਨੂੰ ਘੰਟਾ ਡੇਢ ਘੰਟਾ ਤਾਂ ਸਾਨੂੰ ਇੱਥੇ ਨਾ, ਮਤਲਬ ਆਪਾਂ 7 ਕਿਲੋਮੀਟਰ ਦੇ ਜਾਮ ਚੋਂ ਨਿਕਲਦੇ ਲੱਗ ਗਿਆ ਜੰਮੀ ਤੋਂ।
ਨਿਕਲਦੇ ਆ।
ਤੇ
ਬਾਕੀ ਇੱਕ ਨਾ ਲੋਕਾਂ ਦਾ ਮਾਹੌਲ ਵੇਖਣ ਨੂੰ ਆ ਇੰਨੀਆਂ ਸਜਾਵਟਾਂ, ਲੋਕ ਇੱਕ ਚਾਵਾਂ ਨਾਲ ਆਉਂਦੇ ਆ।
ਹਾਂ ਬਾਈ, ਚੜ੍ਹਦੇ ਤੋਂ ਚੜ੍ਹਦਾ ਟੈਂਟ, ਚੜ੍ਹਦੇ ਤੋਂ ਚੜ੍ਹਦਾ ਜਾਨਵਰ, ਘੋੜੇ ਹੈਂ।
ਹਾਂ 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 ਹਾਂ
ਤੇ ਬਾਕੀ ਵੱਡੀ ਗੱਲ ਐ, ਇਕੱਲੇ ਘੋੜੇ ਨਹੀਂ ਗੇ, ਹੋਰ ਜਾਨਵਰ, ਸਾਹਣ, ਕੁੱਤੇ, A to Z variety Muktsar Sahib ਮੇਲੇ ਤੇ ਆਪਣੇ ਮਾਘੀ ਦੇ ਤੇ ਆਉਂਦੀ ਆ ਹੈਂ।
ਹਾਂ, ਸਾਰੀਆਂ ਚੀਜ਼ਾਂ। ਹਾਂ ਹਾਂ,
ਬਾਕੀ ਬਈ ਆਹ ਦਿਨਾਂ ਚ ਆ ਕੇ 13, 14, 15 ਤਰੀਕ ਨੂੰ ਤਾਂ ਕਾਰਾਂ ਕੂਰਾਂ ਵੜਨ ਨੂੰ ਤਾਂ ਥਾਂ ਨਹੀਂ ਰਹਿੰਦੀਆਂ, ਥਾਂ ਨਹੀਂ ਰਹਿੰਦਾ ਹੈ।
ਨਾ ਐਤਕੀ ਇੱਕ ਇਹਨਾਂ ਨੇ ਪ੍ਰਸ਼ਾਸਨ ਨੇ ਹੋਰ ਵੀ ਬੜਾ ਕਰਤਾ, ਜਿਹਦਾ ਘੋੜਾ ਉਹਦੀ ਸਿਰਫ ਗੱਡੀ ਦੀ ਐਂਟਰੀ, ਮੰਨ ਲਓ ਜਿਵੇਂ ਐਮਰਜੈਂਸੀ ਆਪਣੇ ਟੈਂਟ 'ਚ ਲੱਗੇ, ਰੋਡਾਂ ਤੇ ਗੱਡੀ ਦੀ ਜਿਹੜੀ ਹੈ ਨਾ ਉਹਨਾਂ ਨੇ ਐਤਕੀ ਮਨਾਹੀ ਹੈ ਕੀਤੀ ਹੈ।
ਹਾਂ, ਅਸਲ 'ਚ ਹਾਂ, ਜਿਵੇਂ ਪੁਸ਼ਕਰ ਨਹੀਂ ਪਾਸ ਜੇ ਦਿੰਦੇ ਉਹ ਦੂਜੇ ਮੇਲੇ ਵਾਲਿਆਂ ਨੂੰ, ਉਹ ਸਿਸਟਮ ਹਾਂ ਕਰਤਾ ਤੇ ਉਹ ਵਧੀਆ ਰਿਹਾ ਹਨਾ।
ਹਾਂ, ਪਾਸ ਰਾਈ ਹੈ। ਹਾਂ, ਉਹੀ ਸਿਸਟਮ ਇੱਥੇ ਐਤਕੀ। ਹਾਂ ਹਾਂ, ਬਹੁਤ
ਉਹਦੇ ਨਾਲ ਫਿਰ ਮਤਲਬ ਫਾਲਤੂ ਦਾ ਰਸ਼ ਨਹੀਂ ਹੁੰਦਾ, ਜਿਵੇਂ ਹੁਣ ਗੱਡੀਆਂ ਗੁੱਡੀਆਂ, ਚਲੋ ਹੁਣ ਬਈ ਨਹੀਂ ਸਰਦਾ, ਘੋੜੇ ਵਾਲੇ ਵੀਰਾਂ ਨੂੰ ਲਿਆਉਣੀਆਂ ਪੈਂਦੀਆਂ, ਟ੍ਰੇਲਰ ਵਗੈਰਾ ਲਿਆਉਣੇ ਪੈਂਦੇ ਆ, ਕਿਉਂ ਫਿਰ ਉਹ ਜਦੋਂ ਦੂਜਾ ਟ੍ਰੈਫਿਕ ਵੱਧ ਜਾਂਦਾ ਫਿਰ ਉਦੋਂ ਸਿਸਟਮ ਸਾਰਾ ਹੀ ਖਰਾਬ ਹੋ ਜਾਂਦਾ ਹਨਾ।
ਹੂੰ ਹੂੰ ਹਾਂ, ਲਿਆਉਣਾ ਪੈਂਦਾ। ਹਾਂ, ਸਾਰਾ ਖਰਾਬ ਹੈ।
ਅੱਜ ਦੋਸਤੋ ਜਿਹੜੇ ਪਾਸੇ ਮਰਜੀ, ਜਿਹੜੀ ਗਲੀ 'ਚ ਮਰਜੀ ਵੜ ਜਗੇ ਹਨਾ, ਜਿਹੜੇ ਜਿਹੜੇ ਟਰੈਕ ਤੇ ਮਰਜੀ ਵੜ ਜਗੇ, ਤੁਹਾਨੂੰ ਆਹੀ ਹਾਲ ਦੇਖਣਾ ਜਿਹੜਾ ਇੱਥੇ ਆ ਹੈ।
ਰਸ਼ ਹੀ ਰਸ਼ ਹੈ। ਹਾਂ, ਰਸ਼ ਹੀ ਰਸ਼ ਹੈ। ਹਾਂ ਹਾਂ
ਤੇ ਟੈਂਟ ਤੁਹਾਨੂੰ ਪਤਾ ਵੀ ਆਪਣੇ ਮੁਕਤਸਰ ਸਾਹਿਬ ਜਗ੍ਹਾ ਹਰੇਕ ਬੰਦੇ ਦੀ ਪੱਕੀ ਆ, ਜਿੱਥੇ ਜਗ੍ਹਾ ਜਿਹੜੇ ਬੰਦੇ ਦੀ ਉਹਨੇ ਆਪਦੀ ਜਗ੍ਹਾ ਮੱਲੀ ਹੋਈ, ਆਪਣਾ ਵੀ ਪਿਛਲੀ ਜਗ੍ਹਾ ਤੇ ਹੀ ਆ ਹਨਾ ਜਮੀ ਤਾਂ।
ਹਾਂ, ਪੱਕੀ। ਹਾਂ, ਪਿਛਲੀ ਜਗ੍ਹਾ ਦਾ, ਹਾਂ, ਕਿਉਂਕਿ ਨਵੀਂ ਜਗ੍ਹਾ ਕਿਸੇ ਨੂੰ ਕੋਈ ਨਹੀਂ ਮਿਲਦੀ ਨਾ।
ਹਾਂ, ਨਵੀਂ ਕੋਈ ਨਹੀਂ ਮਿਲਦੀ ਆ।
ਹਾਂ ਹਾਂ
ਆਪਣੇ ਬਾਈਆਂ ਦਾ, ਇਹਨਾਂ ਦਾ ਵੀ ਇੱਥੇ ਹੁੰਦਾ, ਇਹਨਾਂ ਦਾ ਵੀ ਇੱਥੇ ਹੀ ਆ।
ਹਾਂ, ਇਹ ਅਰਜਨ ਰੌਲੀ ਵਾਲਿਆਂ ਦਾ ਆ ਗਿਆ।
ਹਾਂ, ਅਰਜਨ ਰੌਲੀ ਵਾਲਿਆਂ ਦਾ ਤੇ ਮਤਲਬ ਜਗ੍ਹਾ ਜਗ੍ਹਾ ਜਮਾ ਸੇਮ ਸੇਮ ਉਹੀ, ਮਤਲਬ ਜਿਹੜੇ ਮੇਲਾ ਦੇ ਆਉਂਦੇ ਆ, ਪੁਰਾਣੇ ਆਉਂਦੇ ਆ ਜਿਹੜੇ ਭਰਾ ਹਨਾ, ਉਹਨਾਂ ਨੂੰ ਤਾਂ ਪਤਾ ਵੀ ਭਾਈ ਇੱਥੇ ਫਲਾਨੇ ਬੰਦੇ ਦਾ।
ਹਾਂ, ਹੂੰ ਹੂੰ ਹਾਂ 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 ਹਾਂ,
ਅੱਖਾਂ ਮੀਚ ਕੇ ਕੋਈ ਮੈਪ ਨਕਸ਼ਾ ਲਾਉਣ ਦੀ ਲੋੜ ਨਹੀਂ, ਲੋਕੇਸ਼ਨ ਲਾਉਣ ਦੀ ਲੋੜ ਨਹੀਂ ਜਮੀ ਤਾਂ ਹਨਾ।
ਨਹੀਂ ਲੋੜ।
ਹੂੰ।
ਬਾਕੀ ਭਾਈ ਦੋਸਤੋ ਦੇਖੋ ਤੁਸੀਂ ਮੇਲੇ ਦੇ ਰੰਗ ਮੰਚ ਤੁਹਾਨੂੰ ਦਿਖਾਈ ਜਾਂਦੇ ਨਾਲ ਨਾਲ ਆਪਾਂ। ਇਕੱਠ ਬਹੁਤ ਜ਼ਿਆਦੇ ਆ ਤੇ ਖਾਣ ਪੀਣ ਵਾਲਾ ਕੰਮ ਵੀ ਪੂਰਾ ਜੋਰਾਂ ਸ਼ੋਰਾਂ ਤੇ ਚੱਲੀ ਜਾਂਦਾ ਇੱਧਰ ਹੈ।
ਹਾਂ ਪੂਰਾ
ਤੇ ਇੱਧਰ ਨੁਕਰੇ ਹੀ ਨੁਕਰੇ ਬਾਈ, ਜਿਵੇਂ ਕਹਿੰਦੇ ਹੁੰਦੇ ਆ ਜਗਮੀਤ ਆਪਣਾ ਮੁਕਤਸਰ ਸਾਹਿਬ ਨੁਕਰਿਆਂ ਦਾ ਗੜ੍ਹ ਆ ਹਨਾ, ਤੇ ਨੁਕਰਿਆਂ ਦਾ ਕਿੰਗ ਆ, ਹਾਂ ਗੜ੍ਹ ਲਾਲਾ ਕਿੰਗ ਲਾਲਾ, ਹਾਂ ਉਹੀ ਚੀਜ਼ ਆ।
ਨੁਕਰਿਆਂ ਦਾ ਕਿੰਗ, ਕਿੰਗ ਵਾਲਾ ਗੜ੍ਹ ਮੰਨਦਾ।
ਇੱਧਰ ਦੇਖੋ ਦੋਸਤੋ ਲਾਈਨ 'ਚ ਨੁਕਰੇ ਹੀ ਖੜੇ ਆ ਚਾਰੇ ਪਾਸੇ।
ਹਾਂ ਹਾਂ
ਜਿਵੇਂ ਪੁਸ਼ਕਰ ਗਏ ਸੀਗੇ, ਪੁਸ਼ਕਰ ਮਾਰਵਾੜੀ ਤੇ ਉਹ ਦੂਜੇ ਆਪਣੇ ਕਿਹੜੇ ਹੁੰਦੇ ਆ ਉਹ ਦੀਂਦੇ ਸੀ।
ਹਾਂ ਹਾਂ।
ਇੱਥੇ ਬਾਈ ਗੱਲੇ ਨੁਕਰੇ ਤੇ ਮਾਰਵਾੜੀ ਤੇ ਬਾਕੀ ਰੀਲੇ ਦੂਜੇ ਤਾਂ ਚਲੋ ਹੋਣੀ ਹੋਣੇ ਆ, ਪਰ ਨੁਕਰੇ ਆਂਦੀ ਆਡੀ।
ਨੁਕਰਿਆਂ ਦੀ ਫਿਰ ਪੰਜਾਬ ਦੀ ਬਰੀਡ ਮੰਨੀ ਗਈ ਨਾ ਜ਼ਿਆਦਾ।
ਹਾਂ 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 ਪੰਜਾਬ ਦੀ ਬਾਈ
ਬਾਕੀ ਪੰਜਾਬੀਆਂ ਨੇ ਕੰਮ ਵੀ ਬਹੁਤ ਕੀਤਾ ਘੋੜੇ ਜਗਤ ਤੇ,
ਨੌਕਰੀ ਨਾਲ ਨਾਲ ਬਾਈ ਬਹੁਤ ਬਾਈ ਮਿਹਨਤ ਕਰੀ ਆ ਹਨਾ, ਮਿਹਨਤ ਬੋਲਦੀ ਆ।
ਮਿਹਨਤ।
ਤੇ ਆ ਟੈਂਟਾਂ ਟੂੰਟਾਂ ਵਾਲਾ ਕੰਮ ਆਪਣੇ ਪੰਜਾਬੀਆਂ ਨੇ ਚਲਾਇਆ।
ਹੁਣ ਜਿਹੜੇ ਵੀ ਵੇਖ ਮਾਰਵਾੜੀ ਚ ਪੰਜਾਬੀਆਂ ਨੇ ਮੱਲਾਂ ਮਾਰੀਆਂ, ਨੁਕਰਿਆਂ 'ਚ ਪੰਜਾਬੀਆਂ ਨੇ ਮੱਲਾਂ ਮਾਰੀਆਂ।
ਹੂੰ ਹੂੰ ਮੱਲਾਂ ਬਾਈ ਪੰਜਾਬ। ਨਹੀਂ ਪਤਾ ਕੀ ਆ, ਨਹੀਂ ਘੋੜੇ ਜਗਤ 'ਚ ਮੰਨ ਕੇ ਚੱਲ ਘੋੜੇ ਲੁਕੇ ਛੁਪੇ ਜੇ ਸੀਗੇ ਟਾਵੇਂ ਟੱਲੇ, ਜਿਹੜੇ ਬੰਦੇ ਨੂੰ ਪਤਾ ਸੀ ਵੀ ਹਾਂ ਠੀਕ ਆ ਹਨਾ ਮੇਰੇ ਕੋਲ ਚੀਜ਼, ਕਈ ਵਾਰੀ ਬੰਦੇ ਕੋਲ ਚੀਜ਼ ਖੜੀ ਹੁੰਦੀ, ਬੰਦੇ ਨੂੰ ਇਹ ਨਹੀਂ ਪਤਾ ਸੀ ਵੀ ਮੇਰੇ ਕੋਲ ਕੀ ਚੀਜ਼ ਖੜੀ ਆ ਹਨਾ।
ਹਾਂ ਹਾਂ ਹਾਂ। ਕੀ ਚੀਜ਼ ਖੜੀ ਹੈ। ਹਾਂ
ਪਰ ਆਪਣੇ ਪੰਜਾਬੀ ਭਰਾਵਾਂ ਨੇ ਇੰਨੀ ਮਿਹਨਤ ਕਰੀ, ਜਾਨਵਰ ਛਾਂਟੇ, ਬਰੀਡਿੰਗ ਚੰਗੀ ਕਰੀ, ਅੱਗੇ ਸੁਧਾਰ ਕਰਿਆ ਬਰੀਡਿੰਗ 'ਚ, ਤੇ ਕਿਤੇ ਦੀ ਕਿਤੇ ਲੈ ਗਏ ਬਰੀਡ ਨੂੰ ਹਨਾ।
ਹਾਂ ਹਾਂ ਹਾਂ। ਕਿਤੇ ਲੈ ਗਏ।
ਤੇ ਆਈ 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 ਹੂੰ ਹੂੰ ਹਾਂ ਇਹ
ਇਹ ਪੰਜਾਬੀਆਂ ਦੀ ਹੈ ਜਿਹੜਾ ਨਾ, ਹਰੇਕ ਜਿੱਥੇ ਪੁਸ਼ਕਰ ਦਾ ਸ਼ੋਅ ਹੋਵੇ ਉੱਥੇ ਪੰਜਾਬੀਆਂ ਦਾ ਨਾਮ ਬੋਲੇ।
ਪੰਜਾਬੀਆਂ ਦਾ ਨਾਮ ਬਾਈ। ਹਰ ਇੱਕ ਥਾਂ।
ਜਿੱਥੇ ਜਿਹੜਾ ਵੀ ਸ਼ੋਅ ਹੋਰਸ ਸ਼ੋਅ ਹੋਏਗਾ ਉਹਦੇ 'ਚ ਪੰਜਾਬੀਆਂ ਦਾ ਨਾਮ ਬੋਲੂ।
ਹਾਲੇ ਤਾਂ ਮੈਨੂੰ ਲੱਗਦਾ ਬਾਈ ਪੰਜਾਬੀ ਆਪਣੇ ਇੰਟਰਨੈਸ਼ਨਲ ਕਿਹੜਾ ਨਾਂ ਤੱਕ ਪਾ ਦੇਣੇ, ਇੰਟਰਨੈਸ਼ਨਲ ਖੋਲਿਆ ਨੀਗਾ ਐਕਸਪੋਰਟ ਸਪੂਰਟ ਕੇ ਕੀ ਹੁੰਦਾ ਉਹ ਹਨਾ।
ਹਾਂ ਹਾਂ
ਨਹੀਂ ਤਾਂ ਕੈਨੇਡਾ ਅਮਰੀਕਾ ਤੱਕ ਵੀ ਚਰਚੇ ਹੋਣ ਆਪਣੇ ਜਾਨਵਰਾਂ ਦੇ।
ਪੂਰੇ
ਕਿਸੇ ਪਾਸੇ ਉਹੀ ਗੱਲ ਵੀ ਐਕਸਪੋਰਟ ਇੰਪੋਰਟ ਜਿਹਾ ਖੋਲਿਆ ਨਹੀਂ ਉਹਦੇ ਕਰਕੇ।
ਸਪੋਰਟ ਖੋਲਣ ਦੀ ਹੋਈ ਗੱਲ ਹੈ।
ਹੋਰ ਬਾਈ ਕੀ ਹਾਲ ਨੇ? ਕਿਵੇਂ ਸਿੱਧਾ ਜਮਾ ਜਮਾ ਫਿਰ ਹੈ।
ਹੋਰ
ਹੋਰ ਬਾਈ ਕੀ ਹਾਲ ਨੇ?
ਹੋਰ
ਠੀਕ ਆ। ਮੈਂ ਪੱਗ ਬੰਨਦਾ ਹੁੰਦਾ
ਹੋਰ ਬਹੁਤ ਵਧੀਆ।
ਹੋਰ ਜੀ।
ਬਾਈ, ਕਹਿੰਦਾ ਮੈਂ ਪੱਗ ਦਿਖਾਉਣ
ਪੱਗ ਬਾਈ ਫਿਰ ਉਹ ਅੱਜ ਥੋੜਾ ਜਿਹਾ ਕਾਹਲੀ ਨਾਲ ਆਏ ਸੰਦੀਪ, ਤੇ ਤਾਂ ਕਰਕੇ ਫਿਰ ਪਤਾ ਚੱਲ ਫਿਰ ਬੰਨ ਕੱਲ ਨੂੰ ਬੰਨ ਲਾਂਗੇ।
ਹਾਂ ਹਾਂ ਹਾਂ।
ਹੋਰ ਓਕੇ ਰਿਪੋਰਟ, ਤੁਸੀਂ ਦੱਸੋ ਕੋਈ ਸੇਵਾ ਬਾਈ, ਚਾਹ ਪਾਣੀ ਠੰਡਾ ਦਿੱਤਾ ਹੈ? ਵਧੀਆ ਓਕੇ ਰਿਪੋਰਟ। ਚਲੋ ਬਸ ਯਾਰ। ਹਾਂ ਹਾਂ ਓਕੇ ਰਿਪੋਰਟ ਆ ਬਾਈ। ਹੋਰ ਸੈੱਟ ਆ? ਮਾਰਿਆ ਨੀ ਫਿਰ ਕਿਹੜਾ ਪਿੰਡ? ਹਾਂ ਡਿਊਟੀ ਵਾਲਾ ਸਿਸਟਮ ਹੀ ਐ ਫਿਰ ਜਾਵਾਂ ਦਿਨਾਂ ਦਾ, ਸਹੀ ਗੱਲ ਆ ਨਾ। ਹੂੰ ਸਹੀ ਗੱਲ ਆ ਬਾਈ। ਹੋਰ ਚਲੋ ਮਿਲਦੇ ਆ ਬੜੇ ਭਾਈ। ਹਾਂ ਹਾਂ ਬਾਈ ਹੁਣੀ ਆਏ ਸੀ, ਬਾ ਆ ਕੇ ਖੜੇ ਹੀ ਆ।
ਕੋਈ ਗੱਲ ਨਹੀਂ, ਉਧਰ ਸਿਰੇ ਤੇ
ਹਾਂਜੀ ਹਾਂਜੀ ਉਧਰਲੇ ਪਾਸੇ ਬਾਈ ਕੋਈ ਜ਼ਰੂਰ ਬਾਈ।
ਜਮਾ ਸਿਰੇ ਤੇ ਆਪਣੇ ਮੰਦਰ ਕੋਲੇ ਆ।
ਠੀਕ ਠੀਕ ਆ ਬਾਈ, ਕੋਈ ਗੱਲ ਨਹੀਂ, ਮਾਰਦੇ ਆ ਬਾਈ ਚੱਕਰ।
ਲੈ ਵੀ ਇੱਧਰ ਦਲਜੋਤ ਸਟੱਡ ਫਾਰਮ ਵਾਲੇ ਆ ਗਏ ਬਾਈ। ਤੇ ਹਾਂ, ਜਵਾਲਾਮੁਖੀ ਘੋੜੇ ਆਪਣੇ ਵੀਡੀਓ ਵੀ ਆਪਾਂ ਪਾਈ ਹੋਈ ਆ ਹਨਾ, ਤੁਸੀਂ ਦੇਖ ਸਕਦੇ ਹੋ ਚੈਨਲ ਤੇ।
ਜਵਾਲਾਮੁਖੀ। ਹਾਂ ਹਾਂ
ਤੇ ਇਹ ਵੀ ਬਾਈ ਘੋੜਾ ਸਿਰੇ ਹੀ ਆ ਜਾਵਾਂ ਬਾਈ। ਰਿਜ਼ਲਟ ਇਹਦੇ ਵੀ ਜਗਮੀਤ ਬਹੁਤ ਸੋਹਣੇ ਆਏ ਆ ਘੋੜੇ ਦੇ ਹਨਾ।
ਹਾਂ, ਨਹੀਂ ਬਹੁਤ ਘੋੜੇ, ਘੋੜਾ ਕੋਈ ਵੀ ਜਿਹੜਾ ਅੰਮ੍ਰਿਤ ਹੈ ਨਾ, ਸਾਰੇ ਜਿਹਦੇ ਘਰੇ ਜਿੰਨੇ ਪਾਲਿਆ ਨਾ ਉਹਦਾ ਹੀਰਾ ਹੀ ਹੈ।
ਹਾਂ, ਹੀਰਾ ਉਹਦਾ ਤਾਂ ਉਹਨੇ ਤਾਂ ਬਾਈ ਪੁੱਤ ਬਣਾ ਕੇ ਪਾਲਿਆ ਹਨਾ, ਤੇ ਉਹਦਾ ਤਾਂ ਪੁੱਤ ਹੀ ਆ ਬਾਈ, ਉਹਦੇ ਲਈ ਤਾਂ ਸਾਰਾ ਕੁਝ ਹੀ ਆ।
ਹਾਂ, ਮਾਂ ਪੁੱਤ ਬਣਾ ਪੁੱਤ ਹੀ ਹੈ। ਹਾਂ
ਜਿਹੜੇ ਬੰਦੇ ਹੁਣ ਆਪਾਂ ਉਹੀ ਗੱਲ, ਆਪਾਂ ਕੱਟੀ ਪਾਲ ਲਗੇ ਹੈ, ਕਹਿਰ ਜੀ ਹੋਵੇ, ਉਹ ਸਿੰਗ ਵਿੰਗੇ ਤਣਿੰਗੇ ਹੋਣ, ਕੋਈ ਕੰਨ ਟੇਢਾ ਵਿੰਗਾ ਹੋਵੇ, ਆਪਾਂ ਦੇਖਦੇ ਹਾਂ ਬਾਈ।
ਹਾਂ ਹਾਂ ਹਾਂ, ਬਿਲਕੁਲ,
ਆਪਣੇ ਤਾਂ ਉਹੀ ਗੱਲ ਪੁੱਤਾਂ ਵਰਗਾ ਹੁੰਦਾ ਜਾਨਵਰ, ਉਹਨੂੰ ਤੜਕੇ ਉਹੀ ਨੀਰਾ ਚਾਰਾ ਉਹਨੂੰ ਪਾਉਣਾ, ਉਹ ਦੂਜੇ ਨੂੰ ਪਾਉਣਾ, ਵੀ ਯਾਰ ਆਪਣੇ ਦਾ ਪੁੱਤਾਂ ਵਾਂਗੂ ਪਾਲੀ ਆ, ਉਹ ਦੁੱਧ ਪਿਆਉਂਦੀ ਆ ਕਿ ਨਹੀਂ।
ਹਾਂ ਬਿਲਕੁਲ ਜੀ, ਸਹੀ ਗੱਲ ਹੈ।
ਉਹੀ ਚੀਜ਼ ਬਾਈ ਇਹਨਾਂ 'ਚ ਆ ਗਈ, ਜਦੋਂ ਪਾਲ ਲਿਆ, ਪਾਲ ਕੇ ਏਡਾ ਕਰ ਲਿਆ ਤਾਂ ਉਹ ਇੱਕ ਪੁੱਤ ਹੀ ਬਣ ਜਾਂਦਾ ਹਨਾ।
ਇੰਨਾ ਜਿਹਾ ਹਾਂ,
ਤੇ ਇਹ ਆ ਦੋਸਤੋ ਮੇਲੇ ਦਾ ਮਾਹੌਲ ਸਾਰਾ।
ਬਹੁਤ ਜ਼ਿਆਦਾ ਭਖਿਆ ਪਿਆ ਮੇਲਾ,
ਹਾਂ, ਪੂਰਾ ਭਖਿਆ ਪਿਆ ਕੰਮ। ਐਸੇ ਲੋੜੀ ਭਰਾ ਆਪਣੇ ਕੋਲ ਘੋੜੇ, ਜਾਨਵਰ, ਕੁੱਤੇ ਤੇ ਹੋਰ ਜਿੰਨੇ ਵੀ ਮਤਲਬ ਆਪਦੇ ਆਪਦੇ ਲੈ ਕੇ ਆਉਂਦੇ ਜਾਨਵਰ।
ਬੱਚੇ ਜਾਨਵਰ ਬਹੁਤ ਆਇਆ।
ਹਾਂ, ਜਾਨਵਰ ਬਹੁਤ ਆਇਆ ਹੋਇਆ ਮੇਲਾ। ਦੱਸ ਜਗਮੀਤ ਕਿਵੇਂ ਟਰਾਈ ਤੂੰ ਤਾਂ ਮਾਰੀ ਹੋਊਗੀ ਗੱਲ ਦੀ, ਤੈਨੂੰ ਤਾਂ ਸਾਡੇ ਨਾਲੋਂ ਵੱਧ ਟਾਈਮ ਹੋ ਗਿਆ, ਕਿਵੇਂ ਤੇਜ਼ੀ ਜਾ ਕੇ ਕਿਵੇਂ ਆ ਮੇਲਾ ਹੈ?
ਹਾਂ, ਟਰਾਈ ਤੇ ਮੇਲਾ ਬਹੁਤ ਤੇਜ਼ੀ 'ਚ ਹੈ, ਮੇਲਾ ਬਹੁਤ ਤੇਜ਼ੀ 'ਚ ਹੈ, ਪੂਰਾ ਤੇਜ਼ੀ 'ਚ ਹੈ।
ਪੂਰਾ ਤੇਜ਼ੀ ਜਾ ਹੋਈ ਜਾਂਦੇ ਫਿਰ ਸੌਦੇ ਸੱਪੇ।
ਉਹਨੇ ਸੌਦੇ ਪੂਰੇ ਤੇਜ਼ ਨੇ। ਅਸਲ ਨਾ ਕੁਆਲਿਟੀ ਹੈ, ਕੁਆਲਿਟੀ ਵੀ ਆਈ ਹੈ, ਕੁਆਲਿਟੀ ਦਾ ਮੁੱਲ ਲੱਗਦਾ।
ਹਾਂ, ਐਤਕੀ ਚੀਜ਼ਾਂ ਹੈਗੀਆਂ ਨੇ ਐਤਕੀ ਹਨਾ।
ਹਾਂ, ਚੀਜ਼ਾਂ ਨੇ
ਹਾਂ, ਇਹ ਤਾਂ ਹੈ ਬਾਈ, ਚੀਜ਼ਾਂ ਹੈਗੀਆਂ ਨੇ ਦੋਸਤੋ ਐਤਕੀ। ਤੇ
ਮੁੱਲ ਅਸਲ ਨਾ ਅੰਮ੍ਰਿਤ, ਮੁੱਲ ਕੁਆਲਿਟੀ ਦਾ।
ਹਾਂ, ਕੁਆਲਿਟੀ ਦਾ ਮੁੱਲ ਆ ਬਾਈ, ਉਹ ਸਾਰੀ ਗੇਮ ਹੀ ਕੁਆਲਿਟੀ ਤੇ ਖੜੀ ਆ ਹਨਾ।
ਹਾਂ ਹਾਂ
ਜਿੰਨਾ ਇਕੱਠ ਐਤਕੀ ਮੁਕਤਸਰ ਮੇਲੇ ਤੇ ਹੋਇਆ ਪਿਆ ਨਾ ਦੋਸਤੋ, ਇੰਨਾ ਤਾਂ ਕੁੰਭ ਦੇ ਮੇਲੇ ਤੇ ਨਹੀਂ ਹੁੰਦਾ।
ਹਾਂ,
ਇੱਧਰ ਦੇਖੋ ਬਾਕੀ ਆਈਟਮਾਂ ਬਹੁਤ ਤਕੜੀਆਂ ਤਕੜੀਆਂ ਆਈਆਂ ਹੋਈਆਂ। ਜਗਮੀਤ ਭਾਈ, ਆਹ ਬੱਕਰੇ ਦੀ ਬਰੀਡ ਕਿਹੜੀ ਆ ਪਹਿਲਾਂ ਤਾਂ ਮੈਨੂੰ ਐਂ ਦੱਸ।
ਆਹ ਵੇਖੋ,
ਹੈਂ,
ਇਹ ਮੈਨੂੰ ਪਹਾੜੀ, ਇਹ ਪਹਾੜੀ ਹੈ ਜੀ, ਕਸ਼ਮੀਰੀ।
ਕਸ਼ਮੀਰੀ ਹੈ ਜੀ, ਕਸ਼ਮੀਰੀ।
ਹਾਂ,
ਲਓ ਵੀ ਦੋਸਤੋ ਦੇਖੋ ਤੁਸੀਂ ਕਸ਼ਮੀਰੀ, ਉਧਰ ਆਪਣੇ ਵਾਲਾ ਖੜਾ ਨਾਲ।
ਉਹ ਨੀਲੀ ਰਾਵੀ ਆ ਗਿਆ ਜੀ,
ਤੇ ਉਧਰ ਝੋਟਾ ਵੀ ਮਾਰ ਲਓ ਨਿਗਾਹ ਦੋਸਤੋ, ਨੀਲੀ ਰਾਵੀ ਦਾ ਝੋਟਾ ਆ ਗਿਆ।
ਨੀਲੀ ਰਾਵੀ ਦਾ ਝੋਟਾ,
ਆਹ ਬਾਈ ਇਹਦੇ ਸਿੰਗ ਦੇਖ ਕਿੱਡੇ ਤਕੜੇ ਆ ਹਨਾ, ਕਰਨੇ ਜਿਵੇਂ 12 ਸਿੰਗੇ ਦੇ ਹੁੰਦੇ ਆ। ਤੇ ਕਸ਼ਮੀਰੀ ਬੱਕਰਾ ਜੀ ਇਹ। ਬਾਕੀ ਇੱਧਰ ਆਪਣੇ ਵਾਲਾ ਖੜਾ ਨਾਲ, ਤੇ ਉਹ ਆਪਣਾ ਉਹ ਆ ਗਿਆ ਕਿਹੜਾ ਹੁੰਦਾ ਆ ਬੀਟਲ।
ਅੰਮ੍ਰਿਤਸਰੀ।
ਹਾਂਜੀ ਬੀਟਲ, ਇਹ ਲੰਮੇ ਕੰਨਾਂ ਵਾਲਾ। ਤੇ ਬਾਕੀ ਆਜੋ ਤੁਹਾਨੂੰ ਅੱਗੇ ਵੀ ਦਿਖਾਉਣੇ ਆ ਮੇਲੇ ਦਾ ਰੰਗਮੰਚ। ਆਪਣਾ ਕਿਹੜੀ ਜਗ੍ਹਾ ਤੋਂ ਆ ਬਾਬਾ ਜੀ? ਹੈ ਬਰੀ ਵਾਲਾ ਮੰਡੀ, ਬਰੀ ਵਾਲਾ ਮੰਡੀ ਤੋਂ ਨੇ ਬਾਈ ਹੁਰੇ। ਤੇ ਫਸ ਗਏ ਓਏ,
ਆਏ ਓਏ,
ਕੰਮ ਉਲਝ ਗਿਆ ਸੀ। ਤੇ ਇੱਧਰ ਦੋਸਤੋ ਆ ਗਏ ਬਾਈ ਹਾਂ, ਕਿਹੜੇ ਆਏ ਆ ਬਾਈ ਇਹ? ਪਿਸ਼ਾਵਰ ਬਰਾੜ ਸਟੱਡ ਫਾਰਮ ਵਾਲੇ ਹੈ।
ਬਰਾੜ ਸਟੱਡ ਫਾਰਮ ਵਾਲੇ ਸਿੰਧ ਬਾਜ ਘੋੜਾ।
ਤੇ ਅੱਗੇ ਦੋਸਤੋ ਜਾਨਵਰ ਬਹੁਤ ਆਇਆ ਹੋਇਆ ਹਨਾ, ਜਾਨਵਰ ਜਿਵੇਂ ਦੇ ਐਤਕੀ ਹੱਦੋਂ ਭਰਾ।
ਹੈਂ, ਜਾਨਵਰ ਮੈਨੂੰ ਲੱਗਦਾ 3000 ਤੋਂ ਉੱਤੇ ਆ ਗਿਆ ਹੋਣਾ, 3000।
ਹਾਂ, ਆਰਾਮਦਾਰੀ ਨਾਲ 3000 3500 ਜਾਨਵਰ ਆਰਾਮਦਾਰੀ ਨਾਲ ਹੋਊਗਾ ਦੋਸਤੋ। ਬਾਕੀ ਭਾਈ ਹਾਂ
ਕਿਉਂਕਿ ਉਹ ਆਪਣੇ ਵਾਲੇ ਜਿੱਥੇ ਸੀ ਨਾ ਗੇਟ ਤੇ, ਉੱਥੇ ਹੀ 1000 ਤੋਂ ਉੱਤੇ ਪਰਚੀ ਉੱਥੇ ਹੀ ਕੱਟੀ ਗਈ।
ਉੱਥੇ ਕਿੰਨੇ ਦਾ ਉੱਥੇ ਹੀ ਖੜੇ ਨੇ ਯਾਰ ਆਪਾਂ ਦੇਖੇ ਹਨਾ।
ਹਾਂ, ਪਰਚੀ ਉਹਨਾਂ ਦੀ ਕੱਟੀ ਗਈ।
ਬਾਕੀ ਐਤਕੀ
ਮੰਨ ਲਓ 4 ਗੇਟ ਨੇ, 3
ਸੇਲ ਵਾਲਾ ਜਾਨਵਰ ਬਹੁਤ ਐਤਕੀ ਹਨਾ, ਘੋੜਿਆਂ ਨਾਲ ਸੇਲ ਵਾਲੇ ਜਾਨਵਰ ਬਹੁਤ ਨੇ।
ਸੇਲ ਵਾਲੇ ਵੀ ਬਹੁਤ ਨੇ ਤੇ ਪ੍ਰਦਰਸ਼ਨੀ ਵੀ ਬਹੁਤ।
ਪ੍ਰਦਰਸ਼ਨੀ ਵੀ ਘੋੜਿਆਂ ਦੀ ਐਂ ਪਤਾ ਲੱਗਦਾ ਵੀ ਆ ਪਿਛਲੇ ਸਾਲ 'ਚ ਕਿੰਨੇ ਨਵੀਂ ਬਰੀਡ, ਮਤਲਬ ਕਿੰਨੀ ਕੁ ਆ ਗਈ ਨਵੀਂ ਬਰੀਡ ਹੈ।
ਕਿੰਨੇ ਆ ਗਏ
ਤੇ ਉਹੀ ਗੱਲ ਜਿਵੇਂ ਫਸਲ ਦੇ ਝਾੜ ਵਾਲਾ ਸਿਸਟਮ ਹੀ ਆ ਵੀ ਐਤਕੀ ਪਹਿਲਾਂ ਨਾਲੋਂ ਮਤਲਬ ਦੁੱਗਣਾ ਤਿੱਗਣਾ ਕੰਮ ਹੋਇਆ ਪਿਆ।
ਪੂਰਾ।
ਤੇ ਬਾਕੀ ਭਾਈ ਮਾਹੌਲ ਪੂਰਾ ਗਰਮੋ ਗਰਮੀ ਆ ਦੋਸਤੋ। ਜਿਵੇਂ ਪਹਿਲਾਂ ਵੀ ਦੱਸ ਕੇ ਹਟਿਆ ਵੀ ਕੁੱਤੇ ਘੋੜੇ ਸਾਰੇ ਜਾਨਵਰ A to Z ਆਇਆ ਹੋਇਆ ਮੇਲੇ 'ਚ।
ਹਾਂ ਹਾਂ
ਤੇ ਇੱਧਰ ਨੁਕਰਾ ਤੇ ਨੀਲਾ ਖੜਾ ਵੀ, ਇਹ ਵੀ ਬਹੁਤ ਘੈਂਟ ਘੋੜੇ ਨੇ
ਹਾਂ
ਬਈ, ਮਿਹਨਤ ਬੋਲਦੀ ਆ ਬੰਦਿਆਂ ਦੀ। ਹੂੰ ਹੂੰ ਬਾਈ ਭੀੜ ਭੜੱਕਾ ਕਰਨੇ ਜ਼ਿਆਦੇ ਹੋ ਗਿਆ ਇੱਧਰ, ਹਿਸਾਬ ਚ ਆਉਣੋਂ ਹਟ ਗਿਆ ਕੰਮ ਹਨਾ।
ਹਾਂ,
ਮੇਲੇ ਦਾ ਦੇਖ ਲਓ ਦੋਸਤੋ, ਰੰਗਮੰਚ A to Z ਮਾਹੌਲ ਸਿਰਾ ਹੋਇਆ ਪਿਆ ਪੂਰਾ। ਤੇ ਆਹੀ ਬਸ ਬਈ ਗੇੜੇ ਦੇਣ ਦੀ ਸਵਾਦ ਆ ਮੇਲੇ 'ਚ, ਆਹੀ ਰੌਣਕ ਮੇਲਾ ਦੇਖਣ ਦਾ ਨਜ਼ਾਰਾ ਹੈ।
ਐਵੇਂ ਭੀੜ ਹੀ ਬਹੁਤ ਜ਼ਿਆਦੇ ਹੈ ਰਾਜ।
ਭੀੜ ਬਾਹਲੀ ਜ਼ਿਆਦੇ ਆ ਯਾਰ।
ਹਾਂ,
ਆਹ ਦੇਖ ਲਓ, ਪੈਰ ਧਰਨ ਨੂੰ ਥਾਂ ਨਹੀਂ ਹੈਗਾ ਦੋਸਤੋ ਕਿਤੇ। ਕਰਨੇ ਆ ਇੱਧਰ ਘੁਮਾ ਲਈ ਮਾੜਾ ਜਿਹਾ, ਦਿਖਾ ਦੀ ਆਪਣੇ ਮਿੱਤਰ ਪਿਆਰਿਆਂ ਨੂੰ। ਚਲੋ ਚਲੋ ਚਲੋ, ਫਸੇ ਖੜੇ ਆ ਆਪਾਂ ਯਾਰ। ਆਹ ਦੇਖੋ ਬਈ ਇੱਧਰ ਨੁਕਰਿਆਂ ਦੀ ਬਾਈ ਹੋਰੇ ਲਾਈਨ ਬਣਾਈ ਖੜੇ ਨੇ।
ਆਵੇ ਨੁਕਰੇ ਬੱਚੇ ਦੋਨੇ ਵੀ ਤੇਰੀਆਂ ਦੇਖ, ਦੋ ਤੋਂ ਉੱਤੇ
ਤੇ ਨੁਕਰਿਆਂ ਦਾ ਤਾਂ ਮਤਲਬ ਐਤਕੀ ਇੰਨਾ ਜ਼ਿਆਦਾ ਦੋਸਤੋ ਸਟਾਕ ਆਇਆ ਪਿਆ ਮੇਲੇ 'ਚ ਵੀ ਜਿਹੜੇ ਜਿਵੇਂ ਦਾ ਮਰਜ਼ੀ ਜਾਨਵਰ ਲੈ ਜਾਓ ਬਈ ਹਨਾ, ਜਿਵੇਂ ਦਾ ਨੁਕਰੇ ਦਾ ਤਾਂ ਐਂ ਹਰੇਕ ਵੈਰਾਈਟੀ ਆਈ ਪਈ ਆ।
ਹਰੇਕ ਵੈਰਾਈਟੀ।
ਬਾਕੀ ਭਰਾਵੋ ਭੀੜ ਬਾਹਲੀ ਆ, ਪੈਰ ਧਰਨ ਨੂੰ ਥਾਂ ਨਹੀਂ ਗਾ। ਅਸਲ 'ਚ ਬਾਈ ਮੇਲਾ ਦੇਖਣ ਦਾ ਨਜ਼ਾਰਾ ਹੀ 13-14 ਤਰੀਕ ਨੂੰ ਆਉਂਦਾ ਜਗਮੀਤ ਹਨਾ।
13, 14 ਤੇ 15।
ਆਪਣੇ ਹੁਣ ਆਹ ਗਲੀ ਪੱਗੇ ਯਾਰ ਇੱਧਰਲੀ ਆ, ਇਹਦੇ ਤਾਂ ਬਾਹਲੀ ਭੀੜ ਆ ਨਜਾਇਜ਼
ਇਧਰੋਂ ਸਗੋਂ ਭੀੜ ਜ਼ਿਆਦੀ ਹੋਣੀ, ਇਧਰੋਂ ਨਿਕਲ ਜੀਏ ਦੇਖ ਕਰਨਾ, ਇੱਧਰ ਦੀ ਹੋ ਜੀ।
ਹੈਂ।
ਆਪਣੇ ਬੰਦੇ ਦੂਜੇ ਕਿੱਧਰ ਰਹਿ ਗਏ ਕਿ ਪਿੱਛੇ ਟੱਪ ਟੁੱਪ ਗਏ?
ਇੱਧਰ ਨੂੰ ਕਿੱਧਰ ਨੂੰ ਹੋਣਾ?
ਬਾਈ ਹੋਰੇ ਨਾ ਲੱਤਾਂ ਦੇ ਦੇਖੀ ਬਾਈ, ਉਹ ਪੜਾਕਾ ਪਾ ਦੇਂਗੇ ਤੇ ਲੱਤ ਦਾ ਸਾਡੇ ਬੰਦੇ ਦਾ।
ਓ ਉਹਨੇ
ਜਗਮੀਤ ਆਪਣੇ ਤੋਂ ਪਹਿਲਾਂ ਹੀ ਗਰੋਹ ਆ।
ਪੜਾਕਾ ਪੈ ਜਾਣਾ ਸੀ ਕਿ ਪਹਿਲਾਂ ਹੀ ਰਾੜਾਂ ਵਾਲੇ ਆ।
ਹੋਰ ਹੋਰ ਅਸੀਂ ਤਾਂ ਪਹਿਲਾਂ ਹੀ ਰਾੜਾਂ ਵਾਲੇ ਆ। ਮੈਂ ਹੈਂ ਸਾਡੇ ਤਾਂ ਪਹਿਲਾਂ ਹੀ ਪਲੇਟਾਂ ਪੰਗਾ ਪੰਗਾ ਕਿ ਨਹੀਂ ਜਗਮੀਤ?
ਐਵੇਂ ਐਵੇਂ ਹੀ ਹੈ। ਗੁੜ ਵਾਲੀ ਚਾਹ।
ਲੈ ਵੀ ਇੱਧਰ ਗੁੜ ਵਾਲੀ ਚਾਹ ਵੀ ਮਿਲੀ ਜਾਂਦੀ ਆ। ਐ ਕਰ ਰਿਹਾ ਪੀਣੀ ਆ ਗੁੜ ਵਾਲੀ ਚਾਹ। ਜਗਮੀਤ ਬਾਈ ਮੌਸਮ ਅੱਜ ਵਧੀਆ ਲੱਗ ਗਿਆ, ਮੇਲੇ ਦਾ ਆਨੰਦ ਆ ਗਿਆ ਪੂਰਾ ਹਨਾ।
ਹਾਂ, ਮੌਸਮ ਕੱਲ ਦਾ ਨਾ ਪੂਰਾ ਧੁੱਪ ਲੱਗਣ ਨਾਲ ਨਾ ਮੇਲੇ ਨੂੰ ਚਾਰ ਚੰਦ ਲੱਗ ਗਏ।
ਹਾਂ ਹਾਂ, ਚਾਰ ਚੰਦ ਬਾਈ। ਪਹਿਲਾਂ ਐ ਲੱਗਦਾ ਸੀ ਕੱਲ ਵੀ ਕਿਤੇ ਕੰਮ ਖਰਾਬ ਹੋਊਗਾ, ਮੀਂਹ ਮੂੰਹ ਨਾ ਪਵੇ ਹਨਾ।
ਮੀਂਹ ਮੂੰਹ ਨਾ ਪਵੇ।
ਪੂਰੀ ਬੱਦਲਬਾਈ ਹੋਈ ਪਈ ਸੀ, ਡਰ ਲੱਗਦਾ ਸੀਗਾ ਵੀ ਯਾਰ ਕੰਮ ਖਰਾਬ ਨਾ ਹੋ ਜੇ ਕਿਤੇ।
ਪਰਸੋਂ ਦਾ ਪੂਰਾ ਜ਼ਿਆਦਾ ਜਿਵੇਂ ਖਰਾਬ ਸੀ ਮੌਸਮ।
ਹੈ ਇਹ ਨਸਲ
ਇਹ ਦੂਜੇ ਨੇ ਖੱਚ।
ਉਹ ਕਿਹੜੇ ਨੇ ਕਿਹਾ ਸੀ ਕਰਨੇ ਪਿਛਲੇ ਕਿਹੜੇ ਸੀ ਕਿ ਕਿੱਥੇ ਯਾਰ ਅਸਤਰ ਆਏ ਹਨਾ, ਉਹ ਆਪਣੇ ਉੱਥੇ ਗਏ ਸੀ, ਉਹ ਮਿਲਦੇ ਯਾਰ ਜਗਰਾਉਂ ਵਾਲੇ ਦੇ ਕਿ ਅੰਮ੍ਰਿਤਸਰ, ਅੰਮ੍ਰਿਤਸਰ ਸੱਚ।
ਹਾਂ ਹਾਂ
ਲੈ ਵੀ ਇੱਧਰ ਹਰਸ਼ਵੀਰ ਸਟੱਡ ਫਾਰਮ ਆ ਗਿਆ ਬਾਈ, ਨਜ਼ਾਰਾ ਬੰਨਿਆ ਪਿਆ ਪੂਰਾ।
ਹਾਂ
ਓਏ ਜਮੀ ਤਾਂ ਆਨੰਦ।
ਹਾਂ, ਆਨੰਦ ਆ।
ਕਿੰਨੇ ਕੁ ਗੇੜੇ ਦੇ ਗਏ ਮੈਨੂੰ ਐਂ ਦੱਸ ਤੂੰ ਇੱਧਰ ਹੈ?
ਮੈਂ ਕਹਿੰਦਾ ਪਰਸੋਂ ਦੇ ਗੇੜੇ ਹੀ ਦੇਈ ਜਾਂਦੇ।
ਪਰਸੋਂ ਦਾ ਗੇੜਿਆਂ ਦੀ ਆ। ਤੂੰ ਪਰਸੋਂ ਆ ਗਿਆ ਅੰਕਲ ਕੱਲ ਆਇਆ ਹਨਾ।
ਅੰਕਲ ਕੱਲ ਆ ਗਏ ਸੀ। ਅਸਲ ਸੀ ਨਾ ਜਿਵੇਂ ਮੇਲਾ ਵੇਖਣ ਕਰਕੇ ਹੀ ਆਪਾਂ ਇੱਕ ਘੋੜਾ ਲਿਆਂਦਾ ਸੀ ਕਿ ਸੱਜਣਾ ਮਿੱਤਰਾਂ ਨੂੰ ਮਿਲਣ ਕਰਕੇ ਇੱਕ ਜਰੀ।
ਠੀਕ ਆ। ਹਾਂ ਵੀ ਜਗਮੀਤ ਆਹੀ ਚੀਜ਼ ਹੁੰਦੀ ਆ ਵੀ ਬੰਦਾ ਮੇਲਾ ਦੇਖ ਲੈ ਯਾਰ, ਰੌਣਕ ਮੇਲਾ ਹਨਾ, ਰੰਗਮੰਚ ਇੱਕ ਹਿੱਸੇਦਾਰੀ ਪੈ ਜਾਂਦੀ ਆ ਹਨਾ।
ਹਾਂ ਬਿਲਕੁਲ, ਹਾਂ
ਹੋਰ ਹੁੰਦਾ ਕੁਛ ਨੀ ਗਾ ਦੋਸਤੋ, ਕਿੱਡੀ ਗੱਲ ਵੀ 15-20 ਹਜ਼ਾਰ ਚਲੋ ਸਟੋਰੀ ਦਾ ਹੋ ਗਿਆ, ਤੇ ਐਤਕੀ ਸਟੋਰੀ ਵਾਲਾ ਰੇਟ ਵੀ ਜ਼ਿਆਦਾ ਚੱਕ ਰੱਖਿਆ ਮੈਨੂੰ ਬਹੁਤ ਜ਼ਿਆਦਾ, ਇਹ ਟੂ ਮੱਚ ਆ ਉਹਦੇ ਕਹਿਣ ਮੰਗੂ ਬਾਹਰਲੇ ਹਨਾ।
ਹਾਂ, ਜ਼ਿਆਦਾ ਥੋੜਾ ਜਿਹਾ। ਬਾਕੀ ਨਾ ਥੋੜਾ ਜਿਹਾ ਸਟੋਰੀ ਦਾ ਥੋੜਾ ਜਿਹਾ ਇਹਨਾਂ ਨੂੰ ਕਰਨਾ ਚਾਹੀਦਾ।
ਸਟੋਰੀ ਇਹ ਭਾਜ ਕਰਨਾ, ਇਹ ਕਿਸਾਨ ਬੰਦੇ ਆ ਯਾਰ, ਜ਼ਰੂਰੀ ਥੋੜੀ ਹੁਣ ਹਰੇਕ ਕੋਲੇ 20 ਲੱਖ ਦਾ 30 ਲੱਖ ਦਾ ਖੜਾ ਘੋੜਾ ਕਰੇ ਜਾਂ 50 ਲੱਖ ਦਾ ਕਰੋੜ ਦਾ ਖੜਾ।
ਹੂੰ ਹੂੰ ਚਲੋ ਐਵੇਂ ਹੈ ਕਿ ਸਰਕਾਰਾਂ ਨੂੰ ਵੀ ਥੋੜਾ ਜਿਹਾ ਚਾਹੀਦਾ ਕਿ ਇਹਦਾ ਠੇਕਾ ਘੱਟ ਕਰਨਾ। ਠੇਕੇ ਉੱਚੇ ਚੱਕ ਦਿੰਦੇ ਆ, ਇਹ ਸਟੋਰੀਆਂ ਦੇ ਰੇਟ ਵਧਾ ਦਿੰਦੇ ਆ।
ਹਾਂ ਇਹ ਤਾਂ ਹੈ। ਇਹ ਇਹਨਾਂ ਨੇ ਤਾਂ ਵਧਾਉਣੀ ਆ, ਮਜਬੂਰੀ ਬਣ ਜਾਂਦੀ ਆ ਵਿਚਾਰਿਆਂ ਦੀ।
ਹਾਂ, ਹੁਣ ਮੰਨ ਲਓ ਕਰੋੜ 1.5 1.5 ਕਰੋੜ ਦੇ ਠੇਕੇ ਜਦੋਂ ਚੱਕਣਗੇ, ਫਿਰ ਉਹਨਾਂ ਨੇ ਵੀ ਇੱਥੋਂ ਹੀ ਪੂਰੇ ਕਰਨੇ ਨੇ।
ਉਹੀ ਗੱਲ ਵੀ ਇੱਕ ਆਮ ਕਿਸਾਨ ਨੂੰ ਇੰਨਾ ਰੁਪਈਆ ਦੇਣਾ ਔਖਾ ਹੋ ਜਾਂਦਾ।
ਬੋਝ ਆਮ ਇਨਸਾਨ ਤੇ ਆ ਰਿਹਾ।
ਹਾਂ, ਆਮ ਕਿਸਾਨ ਨੂੰ ਤਕੜਿਆ ਜਾਂਦਾ ਹਨਾ।
ਹਾਂ,
ਤੇ ਬਾਕੀ ਬਈ ਉਹੀ ਗੱਲ,
ਥੋੜਾ ਜਿਹਾ ਇੰਨਾ ਕੁ ਕਰਦੇ ਸਰਕਾਰ ਨੂੰ ਕਿ ਥੋੜਾ ਜਿਹਾ ਮੰਨ ਲਓ ਹਰੇਕ ਚੀਜ਼ ਨੂੰ ਇਹਨੂੰ ਕੰਟਰੋਲ 'ਚ ਚਾਹੀਦਾ।
ਹਾਂ ਕੰਟਰੋਲ 'ਚ ਚਾਹੀਦਾ। ਇੱਧਰ ਬਾਈ ਠੰਡ ਲੱਗਦੀ ਆ, ਖਰੋਟਾਂ ਵਾਲਾ ਆਇਆ ਖੜਾ ਹੈ, ਭੰਨ ਭੰਨ ਕੇ ਮੂੰਗਫਲੀ ਵਾਂਗੂ ਅਖਰੋਟ ਖਾ ਲਓ।
ਅਖਰੋਟਾਂ ਵਾਲਾ। ਹੂੰ ਹੂੰ
ਤੇ ਬਾਕੀ ਭਾਈ ਆ ਗਾਣੇ ਨਾ ਪੰਗਾ ਖੜਾ ਕਰ ਦੇਣ ਯਾਰ।
ਹੂੰ
ਸਹੀ ਹੈ।
ਵਾਹ ਵਾਹ, ਬੋਲੀ ਤਾਂ ਜਾਂਦੇ ਆ ਹੁਣ ਪਤੰਦਰਾ।
ਆ ਲੈ ਬਈ ਅੱਗੋਂ ਆ ਗਏ ਟੋਕੇ ਛਾਨਣੇ।
ਐਡੇ ਕਿਹੜਾ ਲੋਹੇ ਦੇ ਬਲੈਂਦਰ ਪਾਏ ਹੋਏ ਨੇ ਵੀ ਲਗਾਤਾਰ ਹੀ ਬੋਲੀ ਜਾ ਕੇ ਕਰਨਾ। ਤੂੰ ਤਾਂ ਕਹਿੰਦਾ ਬਾਈ ਬੋਲੀ ਚੱਲ, ਬਾਈ ਬੋਲੀ ਚੱਲ। ਹੈਂ, ਬਾਈ ਨੂੰ ਵੀ ਪੁੱਛ ਕੇ ਦੇਖ ਲੈ ਵੀ ਬਾਜ ਕਿਹੜੇ ਲੋਟ ਨਿਕਲਦੀ ਆ ਅੰਦਰੋਂ।
ਹਾਂ।
ਹੈਂ, ਆ ਲੈ ਬਈ ਮਸ਼ਹੂਰੀ ਕਰਦੇ ਬਾਈ ਦੀ। 9500 ਦਾ ਹੈ। ਆਹ ਦੇਖੋ ਬਈ ਦੋਸਤੋ, ਆਹ ਭਾਲਦੇ ਹੁੰਦੇ ਆਪਾਂ ਰੀਣ ਵੀ ਹਨਾ, ਤੂੜੀ ਚ, ਨੀਰੇ ਚ, ਹਰੇ ਚਾਰੇ ਚ, ਮਤਲਬ ਤੂੜੀ ਚ ਜਾਂ ਮੂੰਗਫਲੀ ਦੇ ਨੀਰੇ ਚ ਆਪਾਂ ਕਹਿੰਦੇ ਰੀਣ ਜਾਂਦੀ ਹੈ ਜਾਂ ਰੇਤਾ ਜਾਂਦਾ।
ਹੂੰ। ਹਾਂ।
ਆਹ ਘੁਮਾ ਦਿਓ ਬਸ ਐਂ ਫੜ ਕੇ, ਸਭ ਰੀਣ ਰੂਣ ਬਾਹਰੇ ਰਹਿ ਜੂਗੀ ਤੇ ਪਰਲੇ ਪਾਸੇ ਨਿਕਲ ਜੂਗਾ ਹਰਾ ਚਾਰਾ ਜਿਹੜਾ।
ਹੂੰ।
ਤੇ 9500 ਰੁਪਏ ਦਾ ਬਈ ਕਹਿੰਦੇ, 1000 ਰੁਪਏ ਡਿਸਕਾਊਂਟ ਕਰ ਦਾਂਗੇ ਬੁਕਿੰਗ ਤੇ, 1000 ਰੁਪਏ ਡਿਸਕਾਊਂਟ, 9500 ਰੁਪਏ ਦਾ। ਆ ਬਾਈ ਆ ਡਿਸਕਾਊਂਟ ਕਰਕੇ 9500 ਦਾ ਕਿ ਕਿਵੇਂ ਆ?
ਡਿਸਕਾਊਂਟ ਤੋਂ ਬਿਨਾ ਹੁਣ ਬੁਕਿੰਗ ਕਰਵਾਊਗਾ ਕੋਈ ਵੀ ਕਸਟਮਰ ਆ ਕੇ ਇੱਥੇ ਜੀ, ਉਹਨੂੰ 1000 ਰੁਪਈਆ ਛੋਟ ਦੇਵਾਂਗੇ।
1000 ਰੁਪਏ ਛੱਡ ਦੋਗੇ।
ਮੰਨ ਕੇ ਚੱਲੋ 85, ਹੁਣ ਇਹ 9500 ਦਾ ਸ਼ਾਨਾ 8500 ਦਾ ਸ਼ਾਨਾ ਰਹੂਗਾ, 1000 ਰੁਪਈਆ ਛੱਡ।
ਠੀਕ ਆ। ਤੇ ਜੇ ਕੋਈ ਕਵੇ ਵੀ ਬਾਈ ਮੈਂ AK TV ਤੇ ਵੀਡੀਓ ਦੇਖੀ ਸੀ, ਫਿਰ ਕਿੰਨਾ ਕਰੇਗਾ?
ਬਾਈ ਇਹ 2 ਦਿਨ ਵਾਸਤੇ ਮੈਂ ਹੁਣ ਵੀ ਕਹਿ ਦਿੰਦਾ, ਮੇਲਾ ਮੇਲਾ
ਨਹੀਂ ਮਿਲ ਹੈ ਤਾਂ ਮੇਲਾ ਮੇਲਾ, ਜੇ ਕੋਈ ਆਪਣੀ ਵੀਡੀਓ ਦੇਖ ਕੇ ਫੋਨ ਕਰੂਗਾ
9500 ਦਾ ਉਦੋਂ ਹੀ ਦੇਵਾਂਗੇ, ਉਦੋਂ ਵੀ 9500 ਦਾ ਹੀ ਆ,
ਹੈ? ਨਹੀਂ, ਉਦੋਂ ਫਿਰ ਡਿਸਕਾਊਂਟ ਨਹੀਂ ਦਿੰਦਾ।
ਉਦੋਂ ਡਿਸਕਾਊਂਟ ਦੇਵਾਂਗੇ, ਕੋਈ ਚੱਕਰ ਨਹੀਂ, ਉਦੋਂ ਵੀ ਡਿਸਕਾਊਂਟ ਕਰ ਦਾਂਗੇ ਬਾਈ।
ਹਾਂ, ਉਹ ਕਰਦੀ।
ਹਾਂ
ਗਾਹਕ ਦਾ ਮਾਨ ਤਾਨ ਫੁੱਲ ਆਪਣਾ।
ਬਾ ਚਾਹ ਪਾਣੀ ਕਰਦੀ ਇੰਨੇ ਹੀ ਬਹੁਤ ਆ। ਆਹ ਕੁਤਰੇ ਵਾਲੀ ਆ ਗਈ ਹਨਾ, ਇਹ 17.5 ਦੀ ਆ ਬਈ।
ਹਾਂਜੀ ਹਾਂਜੀ।
ਹਾਂ
ਤੇ ਬਾਕੀ ਚਲੋ ਯਾਰ ਹੁਣ ਗਾਂਹ ਵੀ ਦਿਲ ਕੇ ਕਿਹੜਾ ਇਹਦਾ ਹੁਣ ਆਪਣੇ ਉਹੀ ਗੱਲ ਆ, ਖੋਜੀ ਆਪਣੇ ਜੱਟ ਇਸ ਪਸ਼ੂ ਗੱਲੋਂ ਦਾ ਚੰਗੀ ਮਾੜੀ ਜੀ ਤਾਂ ਮਿੰਟ 'ਚ ਪਰਖ ਲੈਂਦੇ ਆ ਹਨਾ।
ਹਾਂ ਹਾਂ, ਮਿੰਟ ਮਿੰਟ ਚ
ਉਹਦੇ ਦੱਸ ਦੇਣਗੇ ਇਹ ਇੱਥੇ ਘਾਟ ਆ, ਇਹਦੇ ਆਹ ਸ਼ੋਧ ਕਰਨ ਵਾਲੀ ਆ ਹਨਾ।
ਬਿਲਕੁਲ। ਬਾਕੀ ਹੁਣ ਤੇ ਨਾ ਬੜੀਆਂ ਆ ਗਈਆਂ ਮੋਟਰਾਂ ਤੇ ਹੀ ਆ ਗਿਆ ਛਾਨਣਾ।
ਬਾਕੀ ਬਾਈ ਮਿਸਤਰੀਆਂ ਦੇ ਵੀ ਹੁਣ ਤਾਂ ਭਾਰੇ ਨਾਰੇ ਨੇ ਬਾਈ ਯਾਰ, ਪਤਾ ਨਹੀਂ ਮਤਲਬ ਤਕਨੀਕ ਯਾਰ ਮੇਰੇ ਹਿਸਾਬ ਨਾਲ ਬਾਹਰਲੇ ਮਿਸਤਰੀ ਨਹੀਂ ਉਨੀ ਸੋਚਦੇ ਹੋਣੇ ਜਿੱਡਾ ਤਗੜਾ ਆਪਣੇ ਨਾਲ ਜੁਗਾੜ ਕਰ ਦਿੰਦੇ ਆ।
ਹੁਣ ਆਪਣੇ ਪੰਜਾਬ ਦੇ ਵਿੱਚੋਂ ਸੰਦ ਬਾਹਰ ਜਾਣ ਲੱਗ ਗਏ।
ਬਾਹਰ ਜਾਣ ਲੱਗ ਗਏ ਬਾਈ। ਉਹੀ ਕਹਿਣਾ ਵੀ ਮਿਸਤਰੀਆਂ ਦੀ ਆਪਣੇ ਵਾਲਿਆਂ ਦੀ ਤਕਨੀਕ ਚੰਗੀ ਆ, ਭਾਵੇਂ ਨਾ ਜੁਗਾੜ ਜਗੂੜ ਲਾ ਕੇ ਕਰ ਦਿੰਦੇ ਹੁਣ।
ਬਾਹਰ ਵਾਲੇ ਗੋਰੇ ਵੀ ਆਪਣੇ ਮਿਸਤਰੀਆਂ ਦੀ ਤਕਨੀਕ ਨੂੰ ਮੰਨਦੇ ਆ।
ਮੰਨਦੇ ਨੇ ਬਾਈ, ਜੁਗਾੜੀ ਨੇ ਜੱਟ ਆਪਣੇ ਵਾਲੇ।
ਹਾਂ
ਤੇ ਬਾਕੀ ਬਾਈ ਇਧਰ ਜੀਪ ਦੇਖੋ ਬਾਈਆਂ ਨੇ ਰੰਗ ਹੀ ਬੜਾ ਚੰਦਰਾ ਕਰ ਰੱਖਿਆ ਪਤਾ ਹੈ ਕਰਨੇ ਰੰਗ ਦੇਖ।
ਹਾਂ ਹਾਂ, ਸ਼ੌਂਕੀ ਬੰਦੇ, ਸ਼ੌਂਕੀ ਘੋੜਿਆਂ ਵਾਲੇ ਸ਼ੌਂਕੀ।
ਹਾਂ ਸ਼ੌਂਕੀ ਬਾਈ। ਇਹੀ ਆ ਇੱਕ ਕੋਈ ਵੀ ਇਹੋ ਜਿਹਾ ਵੱਖਰਾ ਜਿਹਾ ਸੱਪ ਆਪਣੇ ਘੋੜਿਆਂ ਵਾਲੇ ਹੀ ਕੱਢਦੇ ਨੇ ਹੈਂ।
ਹੈਂ, ਹਾਂ ਵੱਖਰਾ। ਹੂੰ
ਤੇ ਲਓ ਬਈ ਇੱਧਰ ਆਪਾਂ ਟੈਂਕੀ ਕੋਲੇ ਆ ਗਏ, ਲਾਸਟਲਾ ਪਾਸਾ ਆ ਗਿਆ ਜਮਾ। ਤੇ ਜਾਨਵਰ ਇੱਧਰਲੇ ਪਾਸੇ ਵੀ ਤੁਸੀਂ ਦੇਖ ਸਕਦੇ ਹੋ ਕਿੰਨੇ ਖੜੇ ਨੇ ਨਾ।
ਹੂੰ, ਬਹੁਤ ਜ਼ਿਆਦਾ।
ਇੱਧਰਲੇ ਪਾਸੇ ਨਹੀਂ ਪਹਿਲਾਂ ਘੱਟ ਹੀ ਹੁੰਦਾ ਸੀਗਾ, ਖੁੱਲਾ ਹੀ ਹੁੰਦਾ ਸੀ ਮਾਹੌਲ,
ਹਾਂ, ਇਹ ਵੀ ਪੂਰਾ ਹੁਣ ਭੱਗ ਗਿਆ।
ਪੂਰਾ ਭਰਿਆ ਪਿਆ।
ਹਾਂ
ਤੇ ਬਾਕੀ ਦੋਸਤੋ ਉਹੀ ਗੱਲ, ਹੁਣ ਜ਼ਿਆਦਾ ਦਮ ਰਿਹਾ ਨੀਗਾ ਗਲ 'ਚ ਬੋਲਣ ਵਾਲਾ। ਇੱਧਰ ਪੰਛੀ ਪੁੰਛੀ ਵੀ ਦੇਖ ਲਓ ਤੁਸੀਂ, ਨਿਗਾਹ ਤੁਹਾਡੀ ਦੋਸਤੋ ਮਰਾ ਦਿੰਦੇ ਆ।
ਹਾਂ।
ਆਹ ਕਿਹੜਾ ਕੁੱਤਾ ਯਾਰ? ਹਸਕੀ ਆ, ਹਸਕੀ, ਚਿੱਟੇ ਰੰਗ ਦਾ ਹਸਕੀ ਨਾ।
ਹੂੰ,
ਆ ਇਧਰ ਕੁੱਕੜ, ਕੁੱਕੜ, ਕਬੂਤਰ, ਕਚੋਰਾਂ।
ਚਕੋਰਾਂ, ਕਬੂਤਰ। ਬਾਕੀ ਇਹ ਵੀ ਮੇਲੇ ਨੂੰ ਨਾ ਬੰਨ ਕੇ ਰੱਖਦੀਆਂ ਚੀਜ਼ਾਂ।
ਇਹੀ ਚੀਜ਼ ਆ, ਤੂੰ ਦੇਖ ਲਈ ਵੀ ਇੱਥੇ ਇਕੱਠ ਹੋਊਗਾ ਹੀ ਹੋਊਗਾ ਇਹਨਾਂ ਕੋਲੇ।
ਹਾਂ, ਇਹਨਾਂ ਕੋਲੇ ਇਕੱਠ ਰਹਿਣਾ ਰਹਿਣਾ।
ਹਾਂ, ਇਹਨਾਂ ਕੋਲੇ ਖੜੇ ਹੀ ਹੋਣਗੇ 10-15 ਬੰਦੇ ਤਾਂ ਆਰਾਮਦਾਰੀ ਨਾਲ, ਵੀ ਕਦੋਂ ਮਰਜ਼ੀ ਆ ਜਾਈਏ, ਇਹਨਾਂ ਕੋਲੇ ਖੜਾ ਹੋਊਗਾ ਬੰਦਾ ਯਾਰ।
ਹਾਂ, ਅਸਲ ਨਾ ਘੋੜਿਆਂ ਦਾ ਤਾਂ ਘੋੜਿਆਂ ਵਾਲਾ ਹੀ ਕਰ ਸਕਦਾ।
ਹੂੰ ਹੂੰ
ਇਹ ਹੁਣ ਹਰੇਕ ਬੰਦਾ ਘੁੰਮਦਾ ਫਿਰਦਾ, ਕਿਸੇ ਕੋਈ ਕਹਿੰਦਾ ਕੁੱਤਾ ਲੈ ਜਾਈਏ।
ਹੂੰ ਇਹ ਰਿਸਰਚ ਤੇ ਮਿਲਦਾ ਇਹ ਜਾਨਵਰ।
ਹਾਂ ਹਾਂ, ਕਿ ਇਹਨਾਂ ਨੂੰ ਇਹ ਹਰੇਕ ਚੀਜ਼ ਬੰਦਾ ਹੁਣ ਸ਼ਹਿਰੀ ਵੀ ਏ, ਉਹ ਵੀ ਘਰੇ ਕਹਿੰਦਾ ਮੈਂ ਪਾਲ ਲਾਂਗਾ, ਇਹਨੂੰ ਜਗ੍ਹਾ ਥੋੜੀ ਚਾਹੀਦੀ ਏ।
ਇਹ ਰਿਸਰਚ ਤੇ, ਹਾਂ, ਪਾਲ ਲਾਂਗਾ, ਸਹੀ ਗੱਲ ਆ। ਬਾਕੀ ਐ ਕਤੂਰੇ ਕਤਾਰੇ ਦਾ ਹੁਣ ਹਰੇਕ ਬੰਦੇ ਦਾ ਚਾਅ ਯਾਰ ਹਨਾ, ਇੱਕ ਪੰਨ ਨਾਲੇ ਫਲੀਆਂ ਵਾਲਾ ਕੰਮ ਆ ਜਗਮੀਤ।
ਹਾਂ, ਬੱਚਿਆਂ ਨੂੰ ਵੀ ਸ਼ੌਂਕ ਨਾ, ਇਹ ਯਾਰ ਬੱਚਿਆਂ ਦੀ ਜਿੱਦ ਬਣ ਜਾਂਦੀ ਹੈ ਕਿ ਮੈਂ ਕੁੱਤਾ ਕਤੂਰਾ ਲੈਣਾ।
ਹਾਂ ਹਾਂ, ਤੂੰ ਜਗਮੀਤ ਸੱਚ ਆਪਣੇ ਲਈ ਦੱਸ, ਜਰਮਨ ਜੀ ਸੂਈ ਨਹੀਂ ਦੁਬਾਰੇ? ਮੈਨੂੰ ਬੱਚਾ ਤਾਂ ਦੇ ਯਾਰ ਇੱਕ ਭਾਲ ਕੇ, ਕਤੂਰਾ ਲੈਣਾ ਯਾਰ, ਚੰਗਾ ਚੰਗਾ ਕਤੂਰਾ ਹੋਵੇ।
ਜ਼ਰੂਰ।
ਤੇ ਤੁਸੀਂ ਵੀ ਦੋਸਤੋ ਵੀਡੀਓ ਦੇਖਦੇ ਹੋ ਤਾਂ ਦੱਸੋ ਕਿਸੇ ਭਰਾ ਕੋਲੇ ਹੋਵੇ, ਆਪਾਂ ਮੁੱਲ ਵੀ ਲੈ ਲਾਂਗੇ, ਕੋਈ ਚੱਕਰ ਨਹੀਂਗਾ, ਵਧੀਆ ਬੱਚਾ ਹੋਵੇ।
ਹਾਂ ਹਾਂ
ਤੇ ਮੇਲੇ 'ਚ ਵੀ ਆਪਾਂ ਮਾਰਦੇ ਆ ਟਰਾਈ, ਬਾਕੀ ਜੇ ਮਿਲ ਗਿਆ ਤਾਂ।
ਹਾਂ,
ਤੇ ਜਗਮੀਤ ਆਇਆ ਯਾਰ, ਇਹ ਜਾਨਵਰ ਹੋਣਾ ਚਾਹੀਦਾ ਘਰੇ।
ਬਿਲਕੁਲ। ਕੁੱਤੇ ਵਰਗਾ ਵਫਾਦਾਰ ਜਾਨਵਰ ਹੈ ਨਹੀਂ।
ਬਾਕੀ ਭਾਈ ਹਾਂ, ਵਫਾਦਾਰ, ਸਭ ਤੋਂ ਵੱਡੀ ਵਫਾਦਾਰੀ ਆ ਬਾਈ ਹਨਾ।
ਕੁੱਤੇ ਦੀ ਵਫਾਦਾਰੀ ਸਭ ਤੋਂ ਇੱਕ ਨੰਬਰ 'ਚ ਗਿਣੀ।
ਤੇ ਇੱਧਰ ਬਾਈ ਸਾਰੇ ਆ ਗਏ, ਦੂਜੇ ਘੱਟ ਬਜਟ ਵਾਲੇ ਆ ਗਏ, ਜਿਵੇਂ ਖੁਸ਼ਕਰਨੀ ਕਹਿੰਦਾ ਸੀ ਅਸਤਰ। ਤੇ ਹੁਣ ਦੋਸਤੋ ਮੰਗਦੇ ਆ ਤੁਹਾਡੇ ਤੋਂ ਇਜਾਜ਼ਤ, ਗਲੇ ਦੇ ਪਲੰਜਰ ਹੁੰਦੇ ਜਾਂਦੇ ਆ ਡਾਊਨ, ਲਗਾਤਾਰ ਘੰਟੇ ਵਾਂਗੂ ਹੋ ਗਿਆ ਬੋਲੀ ਜਾਂਦੇ ਨੂੰ।
ਅਫਸਰ। ਹਾਂ ਹਾਂ ਹਾਂ।
ਦੋਸਤੋ ਦਿਓ ਇਜਾਜ਼ਤ, ਬਾਕੀ ਵੀਡੀਓ ਸ਼ੇਅਰ ਮਾਰਿਓ ਸਾਰੇ ਭਰਾਵਾਂ 'ਚ। ਮੇਲਾ ਦੱਸੋ ਕਿਵੇਂ ਲੱਗਿਆ ਕਮੈਂਟ ਕਰਕੇ।
ਹੂੰ।
ਸ਼ੁਕਰੀਆ ਤੁਹਾਡਾ ਸਾਰੇ ਭਰਾਵਾਂ ਦਾ, ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਲਈ।